ਦੋ ਹੀ ਮੁੱਦੇ ਸਭ ਤੋਂ ਜ਼ਿਆਦਾ ਨੇ ਜਿੱਥੇ ਨਜ਼ਰਾਂ ਟਿਕੀਆਂ, ਇੱਕ ਪੰਜਾਬ ਦੀਆਂ ਪੰਚਾਇਤੀ ਚੋਣਾਂ ਤੇ ਦੂਜਾ ਹਰਿਆਣਾ ਦੀਆਂ ਚੋਣਾਂ। ਸੋ ਹਰਿਆਣਾ ਚੋਣਾਂ ਨੂੰ ਲੈ ਕੇ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ? ਕਹਿੰਦੇ Rahul Gandhi ਨੇ ਜਿਹੜੇ ਉਹ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ ਤਾਂ ਕਿ ਵੋਟਰਾਂ ਨੂੰ ਆਪਣੇ ਵੱਲ ਹੋਰ ਖਿੱਚ ਸਕਣ।
Rahul Gandhi ਨੇ ਜਿਹੜਾ ਐਲਾਨ ਕੀਤਾ ਹੈ ਕਿ ਉਹ ਹਰਿਆਣਾ ਦੇ ਅੰਦਰ ਇੱਕ ਦਿਨ ਬਾਅਦ ਦੇ ਵਿੱਚ ਪਦ ਯਾਤਰਾ ਸ਼ੁਰੂ ਕਰ ਰਹੇ ਹੈ ਔਰ ਜਦ ਤੱਕ ਜਿਹੜੀ ਆਖਰੀ ਤਰੀਕ ਜਦੋਂ ਚੋਣ ਜ਼ਾਬਤਾ ਜਿਹੜੀ ਇਜਾਜ਼ਤ ਦਿੰਦਾ, ਜਦੋਂ ਤੱਕ ਪ੍ਰਚਾਰ ਬੰਦ ਹੋਣ ਤੱਕ ਇਹ ਪਦ ਯਾਤਰਾ ਜਾਰੀ ਰਹੇਗੀ, ਕਿਉਂਕਿ ਇਹਦੇ ਤੇ ਕੋਈ ਕਾਨੂੰਨੀ ਤੌਰ ਤੇ ਪਾਬੰਦੀ ਨਹੀਂ ਹੈ। ਕਿਸੇ ਦੀ ਮਰਜ਼ੀ ਹੈ ਪਦ ਯਾਤਰਾ ਕਰੇ, ਕਿਸੇ ਦੀ ਮਰਜ਼ੀ ਹੈ ਰੈਲੀ ਕਰੇ। ਇੱਕ ਬਹੁਤ ਵੱਡੀ ਕੰਪੇਨ ਭਾਜਪਾ ਦੀ ਲੀਡਰਸ਼ਿਪ ਨੇ ਵਿੱਢੀ ਵੀ ਹੈ, ਕਿਉਂਕਿ bjp ਕੋਲ ਜਿਹੜੀਆਂ ਰਿਪੋਰਟਸ ਆ ਰਹੀਆਂ ਕਿ ਕਾਫੀ ਸਖਤ ਮੁਕਾਬਲਾ ਹੈ। ਸਖਤ ਮੁਕਾਬਲੇ ਚੋਂ ਨਿਕਲਣ ਦੇ ਲਈ ਔਰ ਭਾਜਪਾ ਹਰਿਆਣਾ ਦੇ ਉੱਪਰ ਤੀਜੀ ਵਾਰ ਕਬਜ਼ਾ ਕਰਨ ਦੇ ਲਈ, ਜਿੱਦਾਂ ਪ੍ਰਧਾਨ ਮੰਤਰੀ ਨੇ ਆਪਣੇ ਤੌਰ ਤੇ ਐਲਾਨ ਕੀਤਾ ਕਿ ਤੀਜੀ ਵਾਰ ਵੀ ਅਸੀਂ ਜਿੱਤ ਕੇ ਆਵਾਂਗੇ। ਤੀਜੀ ਧਿਰ ਹੈ ਆਮ ਆਦਮੀ ਪਾਰਟੀ।
ਜੀ।
ਆਮ ਆਦਮੀ ਪਾਰਟੀ ਵੀ ਆਪਣੀ ਬਹੁਤ ਜ਼ਿਆਦਾ ਲੱਗ ਰਹੀ ਹੈ। ਦੇਖਣਾ ਹੋਏਗਾ ਕਿ ਇਸ ਭੇੜ ਚੋਂ ਆਪ ਕਿੰਨਾ ਕੁ ਆਪਣੀਆਂ ਸੀਟਾਂ ਕੱਢ ਸਕਦਾ। ਬੂਹੇ ਆਈ ਚੰਨ ਤੇ ਬਿੰਨੋ ਕੁੜੀ ਦੇ ਕੰਨ। ਹੁਣ ਜਦੋਂ ਦਾਤੀ ਪੈ ਗਈ ਹੈ ਝੋਨੇ ਦੀ ਫਸਲ ਨੂੰ, ਜਾਂ ਮਸ਼ੀਨਾਂ ਕਹਿ ਲਈਏ ਆਪਾਂ, ਕੰਬਾਈਨਾਂ ਖੇਤਾਂ ਚਲੀਆਂ ਗਈਆਂ, ਤਾਂ ਉਸ ਵੇਲੇ ਹੁਣ ਹਵਾ ਦੇ ਪ੍ਰਦੂਸ਼ਣ ਦਾ, ਹਵਾ ਦੀ ਗੁਣਵੱਤਾ ਦੇ ਸਵਾਲ ਉੱਠ ਰਹੇ ਹੈ। ਸਥਿਤੀ ਇਹ ਬਣ ਰਹੀ ਹੈ ਕਿ ਜੇ ਪ੍ਰਦੂਸ਼ਣ ਦੇ ਕੰਟਰੋਲ ਨਾ ਹੋਇਆ ਤਾਂ Delhi 'ਚ ਐਮਰਜੈਂਸੀ ਵਰਗੀ ਸਥਿਤੀ ਬਣ ਸਕਦੀ ਹੈ। ਕਹਿੰਦੇ ਇਹਨਾਂ ਦਿਨਾਂ 'ਚ ਆ ਕੇ, ਕੱਤੇ ਦੇ ਮਹੀਨੇ 'ਚ ਆ ਕੇ ਕਿਸੇ ਕਿਸਾਨ ਦੀ ਮਾਤਾ ਦੀ ਮੌਤ ਹੋ ਗਈ ਸੀ ਤੇ ਉਹਨੇ ਕਹਿੰਦੇ ਭੜੋਲੇ 'ਚ ਬੰਦ ਕਰਤੀ ਸੀ, ਕਹਿੰਦੇ ਕਣਕ ਦੀ ਬਿਜਾਈ ਕਰ ਲਈਏ, ਫਿਰ ਸੰਸਕਾਰ ਕਰਾਂਗੇ। ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਬੁੱਢੇ ਨਾਲੇ ਦੀ ਸਫਾਈ ਹੋਏਗੀ, ਸਾਫ਼ ਸੁਥਰਾ ਪਾਣੀ ਹੋਏਗਾ। ਚੰਗੀ ਗੱਲ ਹੈ, ਪਰ ਉਹਨੂੰ ਅਮਲੀ ਜਾਮਾ ਪਹਿਨਾਉਣ ਲਈ ਅਜੇ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਸੰਵਿਧਾਨਿਕ ਤੌਰ ਤੇ ਕਿਹਾ ਜਾਂਦਾ ਕਿ ਗਵਰਨਰ ਨਿਰਪੱਖ ਹੁੰਦੇ ਆ, ਪਰ ਇਹ ਦੇਸ਼ ਦੇ ਅੰਦਰ ਇੱਕ ਰਿਵਾਜ ਬਣ ਗਿਆ ਕਿ ਜਿਸ ਦੀ ਕੇਂਦਰ ਸਰਕਾਰ ਹੈ ਉਸੇ ਦੇ ਗਵਰਨਰ। ਜਿਹੜਾ ਬੁਲੇਟਿਨ ਆਇਆ ਰਾਤੀ, ਜਿਹੜਾ ਬੁਲੇਟਿਨ ਆਇਆ, ਉਹਦੇ 'ਚ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਜਿਹੜੇ ਵਾਈਟਲ, ਜਿਹੜੇ ਇੰਪੋਰਟੈਂਟ ਆਪਣੀ ਬਾਡੀ ਦੇ ਅੰਗ ਹੁੰਦੇ ਆ, ਉਹ ਸਾਰੇ ਠੀਕ ਹੈ, ਦਰੁਸਤ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਸੁਨੀਲ ਜਾਖੜ ਦੇਖੋ ਭਾਜਪਾ ਦੇ ਪ੍ਰਧਾਨ ਹੈ, ਉਹਨਾਂ ਨੇ ਜੋ ਚੁੱਪ ਧਾਰੀ ਹੈ ਉਹਦੇ ਨਾਲ ਇੱਕ ਤਾਂ ਭਾਜਪਾ ਵੱਟੋ ਵੱਟ ਪਈ ਫਿਰਦੀ ਹੈ। ਭਾਜਪਾ ਦੇ ਕਿਸੇ ਨੇਤਾ ਨੇ ਕਸਰ ਨਹੀਂ ਛੱਡੀ ਸਫਾਈਆਂ ਦੇਣ ਲਈ। ਇਹ ਵਿਵਾਦ ਉਸ ਵੇਲੇ ਭਾਜਪਾ ਲਈ ਹੋਰ ਵੀ ਚਿੰਤਾ ਦਾ ਕਾਰਨ ਬਣਿਆ, ਕਿਉਂਕਿ ਗੁਆਂਢ 'ਚ ਹਰਿਆਣਾ 'ਚ ਇਲੈਕਸ਼ਨ ਹੈ, ਪੰਜਾਬ 'ਚ ਪੰਚਾਇਤੀ ਇਲੈਕਸ਼ਨ ਹੈ। ਹਰਿਆਣਾ ਤੇ ਵੀ ਪੰਜਾਬ ਦਾ ਅਸਰ ਪੈਂਦਾ ਹੈ ਔਰ ਪੰਜਾਬ ਤੇ ਤਾਂ ਸੁਨੀਲ ਜਾਖੜ ਦਾ ਅਸਰ ਪੈਣਾ ਹੀ ਪੈਣਾ ਹੈ।
ਸਤਿ ਸ਼੍ਰੀ ਅਕਾਲ ਜੀ, News ਬਿਹਾਈਂਡ News ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਾਂ ਬਾਤਾਂ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ। ਹਰਿਆਣਾ ਚੋਣਾਂ ਤੋਂ ਲੈ ਕੇ ਕਮਿਸ਼ਨਾਂ ਨੂੰ ਜਿਹੜੇ ਹੁਕਮ ਦਿੱਤੇ ਗਏ ਆ, ਸੁਪਰੀਮ ਕੋਰਟ ਵੱਲੋਂ ਮੰਗੀਆਂ ਰਿਪੋਰਟਾਂ, ਰਾਜਪਾਲ ਦੀਆਂ ਰਿਪੋਰਟਾਂ, ਹੋਰ ਬਹੁਤ ਕੁਝ ਹੈ ਜਿਸ ਤੇ ਵਿਚਾਰ ਚਰਚਾ ਕਰਾਂਗੇ ਤੇ ਵਿਚਾਰ ਚਰਚਾ ਲਈ ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਅੱਜ ਲੱਗਦਾ ਕਿ ਖਬਰਾਂ ਦਾ ਚੰਗਾ ਭੰਡਾਰ ਆ ਤੁਹਾਡੇ ਕੋਲੇ, ਆਪਾਂ ਲਈਏ ਇਹਨਾਂ ਮੁੱਦਿਆਂ ਨੂੰ।
ਜੀ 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 ਸਿੱਧੂ ਸਾਹਿਬ, ਸ਼ੁਰੂਆਤੀ ਸਭ ਤੋਂ ਗੱਲ ਕਰੀਏ ਤਾਂ ਇਸ ਸਮੇਂ ਦੋ ਹੀ ਮੁੱਦੇ ਸਭ ਤੋਂ ਜ਼ਿਆਦਾ ਨੇ ਜਿੱਥੇ ਨਜ਼ਰਾਂ ਟਿਕੀਆਂ, ਇੱਕ ਪੰਜਾਬ ਦੀਆਂ ਪੰਚਾਇਤੀ ਚੋਣਾਂ ਤੇ ਦੂਜਾ ਹਰਿਆਣਾ ਦੀਆਂ ਚੋਣਾਂ।
ਜੀ
ਸੋ ਹਰਿਆਣਾ ਚੋਣਾਂ ਨੂੰ ਲੈ ਕੇ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ?
ਬਿਲਕੁਲ
ਕਹਿੰਦੇ Rahul Gandhi ਨੇ ਜਿਹੜੇ ਉਹ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ ਤਾਂ ਕਿ ਵੋਟਰਾਂ ਨੂੰ ਆਪਣੇ ਵੱਲ ਹੋਰ ਖਿੱਚ ਸਕਣ। ਜੀ
ਬਿਲਕੁਲ, ਮੈਂ ਸਮਝਦਾ ਕਿ ਜਦੋਂ ਆਪਾਂ ਚੋਣਾਂ ਦੀ ਗੱਲ ਕਰਦੇ ਹਾਂ, Rahul Gandhi ਸ਼ਾਇਦ ਮੁਲਕ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਤਾਂ ਹਨ ਨਹੀਂ, ਇੱਕ ਪਹਿਲਾ ਅਜਿਹਾ ਤਜਰਬਾ ਕਰ ਰਹੇ ਆ। ਅੱਜ ਤੱਕ ਕਿਸੇ ਨੇ ਇਲੈਕਸ਼ਨ ਚਾਹੇ ਪਾਰਲੀਮੈਂਟ ਦੀ ਹੋਵੇ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਇਸ ਤਰ੍ਹਾਂ ਨਹੀਂ ਕਿ ਪੂਰੇ ਲੰਬੇ ਇੰਨੇ ਦਿਨਾਂ ਦੇ ਲਈ ਜਿਹੜਾ ਹੈਗਾ ਪੂਰੇ ਸੂਬੇ ਜਾਂ ਕੰਟਰੀ ਦੇ ਵਿੱਚ ਚੋਣਾਂ ਦੇ ਮੱਦੇਨਜ਼ਰ ਕੋਈ ਪਦ ਯਾਤਰਾ ਕੀਤੀ ਹੋਵੇ। ਤਾਂ ਹੁਣ ਵਿਰੋਧੀ ਧਿਰ ਦੇ ਆਗੂ Rahul Gandhi ਨੇ ਜਿਹੜਾ ਐਲਾਨ ਕੀਤਾ ਹੈ ਕਿ ਉਹ ਹਰਿਆਣਾ ਦੇ ਅੰਦਰ ਇੱਕ ਦਿਨ ਬਾਅਦ ਦੇ ਵਿੱਚ ਪਦ ਯਾਤਰਾ ਸ਼ੁਰੂ ਕਰ ਰਹੇ ਹੈ ਔਰ ਜਦ ਤੱਕ ਜਿਹੜੀ ਆਖਰੀ ਤਰੀਕ ਜਦੋਂ ਚੋਣ ਜ਼ਾਬਤਾ ਜਿਹੜੀ ਇਜਾਜ਼ਤ ਦਿੰਦਾ, ਜਦੋਂ ਤੱਕ ਪ੍ਰਚਾਰ ਬੰਦ ਹੋਣ ਤੱਕ ਇਹ ਪਦ ਯਾਤਰਾ ਜਾਰੀ ਰਹੇਗੀ। ਸੋ ਵੱਡੀ ਮੁਹਿੰਮ ਹੈ, ਇੱਕ ਤਰ੍ਹਾਂ ਦਾ ਟਕਰਾਅ ਵਾਲੀ ਸਥਿਤੀ ਜਿਸ ਤਰ੍ਹਾਂ ਦੀ ਹਰਿਆਣਾ 'ਚ ਬਣਦੀ ਨਜ਼ਰ ਆ ਰਹੀ ਹੈ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਔਰ ਦੂਜੇ ਪਾਸੇ ਕਾਂਗਰਸ। ਕਾਂਗਰਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ Rahul Gandhi ਨੇ ਇੱਕ ਵੱਡਾ ਐਲਾਨ ਕੀਤਾ, ਯਾਨੀ ਪੂਰੇ ਸੂਬੇ ਦੇ ਅੰਦਰ ਚੋਣ ਪਦ ਯਾਤਰਾ ਆਪਣੇ ਆਪ 'ਚ ਇੱਕ ਵੱਡਾ ਐਲਾਨ, ਇੱਕ ਵੱਡਾ ਫੈਸਲਾ ਹੈ। ਗਾਹ ਪੈ ਜਾਏਗਾ ਚੋਣਾਂ 'ਚ ਚੱਲਦਿਆਂ ਜਦੋਂ ਪਦ ਯਾਤਰਾ ਸ਼ੁਰੂ ਕਰਨਗੇ, ਕਿਉਂਕਿ ਇਹਦੇ ਤੇ ਕੋਈ ਕਾਨੂੰਨੀ ਤੌਰ ਤੇ ਪਾਬੰਦੀ ਨਹੀਂ ਹੈ।
ਜੀ
ਕਿਸੇ ਦੀ ਮਰਜ਼ੀ ਹੈ ਪਦ ਯਾਤਰਾ ਕਰੇ, ਕਿਸੇ ਦੀ ਮਰਜ਼ੀ ਹੈ ਰੈਲੀ ਕਰੇ। ਅਕਸਰ ਇਹ ਤਾਂ ਆਪਾਂ ਦੇਖਦੇ ਹਾਂ ਰੋਡ ਸ਼ੋਅ ਹੁੰਦੇ ਆ, ਕਿਸੇ ਸਿਟੀ ਦੇ ਵਿੱਚ ਰੋਡ ਸ਼ੋਅ ਹੁੰਦਾ ਹੈ, ਕਿਸੇ ਹਲਕੇ 'ਚ ਰੋਡ ਸ਼ੋਅ ਹੁੰਦਾ ਹੈ, ਉਹ ਸੀਮਿਤ ਹੁੰਦੇ ਆ, ਪਰ ਪੂਰੇ ਸੂਬੇ ਦੇ ਵਿੱਚ ਔਰ ਵੀ ਲੰਬਾ ਇੰਨੇ ਦਿਨ ਪਦ ਯਾਤਰਾ, ਸ਼ਾਇਦ ਕਿਤੇ ਲੱਗਦਾ ਇਹ ਹੈ ਕਿ Rahul Gandhi ਨੇ ਜਿਹੜੀ ਪਹਿਲਾਂ ਆਪਣਾ ਜਿਸ ਤਰ੍ਹਾਂ ਦੇਸ਼ ਦੇ ਪੱਧਰ ਤੇ ਪਦ ਯਾਤਰਾ ਦੇ ਪ੍ਰੋਗਰਾਮ ਕੀਤੇ ਸੀ, ਇੱਕ ਵੱਡਾ ਹੁੰਗਾਰਾ ਮਿਲਿਆ ਸੀ, ਸ਼ਾਇਦ ਕਿਤੇ ਉਸ ਦੀ ਤਰਜ਼ ਤੇ ਉਹਨੂੰ ਲੱਗਦਾ ਕਿ ਹੁਣ ਵੀ ਚੰਗਾ ਰਿਸਪੌਂਸ ਮਿਲੇਗਾ ਹਰਿਆਣਵੀਆਂ ਦਾ, ਤਾਂ ਉਹਨਾਂ ਨੇ ਐਲਾਨ ਕੀਤਾ। ਜਦੋਂ ਆਪਾਂ ਟਕਰਾਅ ਦੀ ਸਥਿਤੀ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਵੀ ਕੋਈ ਕਸਰ ਨਹੀਂ ਛੱਡ ਰਹੀ ਕਬਜ਼ਾ ਕਾਇਮ ਰੱਖਣ ਲਈ ਹਰਿਆਣਾ ਦੇ ਉੱਪਰ। ਦੇਖੋ, ਭਾਜਪਾ ਵੱਲੋਂ ਪ੍ਰਧਾਨ ਮੰਤਰੀ Narendra Modi, ਵਿਰੋਧੀ ਧਿਰ ਦੇ ਆਗੂ ਜਿੱਦਾਂ ਆਪਣੇ ਤੌਰ ਤੇ ਪ੍ਰੋਗਰਾਮ ਚਲਾ ਰਹੇ ਆ, ਇਸੇ ਤਰੀਕੇ ਨਾਲ ਆਪਾਂ ਜ਼ਿਕਰ ਕਰ ਰਹੇ ਹਾਂ ਪ੍ਰਧਾਨ ਮੰਤਰੀ, ਇੱਦਾਂ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ, ਇੱਦਾਂ ਹੀ ਰਾਜਨਾਥ ਸਿੰਘ ਜੀ, ਇੱਦਾਂ ਹੀ ਜਿਹੜਾ ਹੈਗਾ ਪਾਰਲੀਮੈਂਟ ਮੈਂਬਰ, ਯੂਪੀ ਦੇ ਮੁੱਖ ਮੰਤਰੀ, ਬਹੁਤ ਵੱਡੇ ਵੱਡੇ ਕੱਦਾਵਰ ਆਗੂ ਆ ਭਾਜਪਾ ਦੇ ਜਿਹੜੇ ਸਾਰੇ ਜਾਣੀ ਕੋਈ ਠੀਕ ਹੈ ਕਿ ਜੰਮੂ ਕਸ਼ਮੀਰ 'ਚ ਵੀ ਜਾ ਰਹੇ ਆ, ਪਰ ਵੱਡਾ ਉਹਨਾਂ ਦਾ ਰੁਖ ਜਿਹੜਾ ਹਰਿਆਣੇ ਵਾਲਾ ਹੈ।
ਜੀ
ਇੱਕ ਬਹੁਤ ਵੱਡੀ ਕੰਪੇਨ ਭਾਜਪਾ ਦੀ ਲੀਡਰਸ਼ਿਪ ਨੇ ਵਿੱਢੀ ਵੀ ਹੈ, ਕਿਉਂਕਿ bjp ਕੋਲ ਜਿਹੜੀਆਂ ਰਿਪੋਰਟਸ ਆ ਰਹੀਆਂ ਕਿ ਕਾਫੀ ਸਖਤ ਮੁਕਾਬਲਾ ਹੈ। ਸਖਤ ਮੁਕਾਬਲੇ ਚੋਂ ਨਿਕਲਣ ਦੇ ਲਈ ਔਰ ਭਾਜਪਾ ਹਰਿਆਣਾ ਦੇ ਉੱਪਰ ਤੀਜੀ ਵਾਰ ਕਬਜ਼ਾ ਕਰਨ ਦੇ ਲਈ, ਜਿੱਦਾਂ ਪ੍ਰਧਾਨ ਮੰਤਰੀ ਨੇ ਆਪਣੇ ਤੌਰ ਤੇ ਐਲਾਨ ਕੀਤਾ ਕਿ ਤੀਜੀ ਵਾਰ ਵੀ ਅਸੀਂ ਜਿੱਤ ਕੇ ਆਵਾਂਗੇ। ਦੇਖੋ, ਫੈਸਲਾ ਤਾਂ ਹਰਿਆਣੇ ਵਾਲਿਆਂ ਨੇ ਕਰਨਾ ਹੈ ਕਿ ਤੀਜੀ ਵਾਰ ਜਿਤਾਉਂਦੇ ਆ ਕਿ ਨਹੀਂ ਜਿਤਾਉਂਦੇ, ਪਰ ਭਾਜਪਾ ਇਸ ਵੇਲੇ ਕੋਈ ਕਸਰ ਨਹੀਂ ਛੱਡ ਰਹੀ ਕਿ ਹਰਿਆਣਾ ਤੇ ਤੀਜੀ ਵਾਰ ਕਬਜ਼ਾ ਕੀਤਾ ਜਾ ਸਕੇ।
ਜੀ
ਦੂਜੇ ਪਾਸੇ Rahul Gandhi ਦੇ ਆਪਾਂ ਐਲਾਨ ਦਾ ਗੱਲ ਕੀਤੀ ਹੈ, ਤਾਂ Rahul Gandhi ਕਾਂਗਰਸ ਉਹਨਾਂ ਦੀ ਕੋਸ਼ਿਸ਼ ਹੈ ਕਿ ਹਰਿਆਣਾ ਦੇ ਅੰਦਰ ਇਸ ਵਾਰ ਜਿਹੜੀ ਕਿ ਕਾਂਗਰਸ ਨੂੰ ਸੱਤਾ 'ਚ ਲਿਆਂਦਾ ਜਾਵੇ। ਕਾਂਗਰਸ ਦਾ ਦਾਅਵਾ ਕਿ ਲੋਕਾਂ ਦਾ ਮੂਡ ਵੀ ਹੈ, ਉਹਦੇ ਕਈ ਮਸਲੇ ਹੈ, ਕਿਸਾਨਾਂ ਦੇ ਮਸਲੇ ਹੈ, ਪਹਿਲਵਾਨਾਂ ਦੇ ਮਸਲੇ ਹੈ, ਸੂਬੇ ਦੇ ਵਿਕਾਸ ਦਾ, ਬੇਰੁਜ਼ਗਾਰੀ ਦਾ ਮਾਮਲਾ ਹੈ, ਔਰ ਦੋ ਚਾਰ bjp ਦੀ ਸਰਕਾਰ ਰਹੀ ਹੈ, ਕਿਤੇ ਲੋਕਾਂ 'ਚ ਗੁੱਸਾ ਗਿਲਾ ਵੀ ਹੁੰਦਾ ਹੈ, ਉਹ ਸਾਰਿਆਂ ਦਾ ਫਾਇਦਾ ਉਠਾਉਣਾ ਚਾਹੁੰਦੇ ਆ। ਤੀਜੀ ਧਿਰ ਦਾ ਆਪਾਂ ਜ਼ਿਕਰ ਜ਼ਰੂਰ ਕਰਾਂਗੇ। ਤੀਜੀ ਧਿਰ ਹੈ ਆਮ ਆਦਮੀ ਪਾਰਟੀ।
ਜੀ
ਆਮ ਆਦਮੀ ਪਾਰਟੀ ਵੀ ਆਪਣੀ ਬਹੁਤ ਜ਼ਿਆਦਾ ਲੱਗ ਰਹੀ ਹੈ, ਪਰ ਜਦੋਂ ਕਹਿੰਦੇ ਕਿ ਵੱਡਾ ਭੇੜ ਆਉਂਦਾ ਨਾ, ਹੁਣ ਕਾਂਗਰਸ ਤੇ ਦੂਜੇ ਪਾਸੇ ਭਾਜਪਾ, ਦੋਵਾਂ ਤਰ੍ਹਾਂ ਦਾ ਇੱਕ ਵੱਡਾ ਭੇੜ ਪਹਿਲੀ ਹੋਈ ਹੈ। ਦੇਖਣਾ ਹੋਵੇਗਾ ਕਿ ਇਸ ਭੇੜ ਚੋਂ ਆਪ ਕਿੰਨਾ ਕੁ ਆਪਣੀਆਂ ਸੀਟਾਂ ਕੱਢ ਸਕਦਾ, ਕਿੰਨਾ ਕੁ ਆਪਣਾ ਰੁਤਬਾ ਬਣਾ ਸਕਦੀ ਹੈ। ਭਾਈ ਜਿਹੜੀ ਇਸ ਵੇਲੇ ਸਿਖਰ ਵੱਲ ਨੂੰ ਵੱਧਦੀ ਨਜ਼ਰ ਆ ਰਹੀ ਹੈ, ਉਹ ਆ ਭਾਜਪਾ ਤੇ ਕਾਂਗਰਸ ਦੇ ਵਿਚਕਾਰ। ਇਹੋ ਜਿਹੀਆਂ ਚੁਟਕੀਆਂ ਲੈ ਕੇ ਗੱਲਾਂ ਕੀਤੀਆਂ ਜਾ ਰਹੀਆਂ ਜਿਨ੍ਹਾਂ ਗੱਲਾਂ ਦਾ ਕੋਈ ਤੁਕ ਨਹੀਂ। ਫਾਰ ਐਗਜ਼ਾਮਪਲ, ਇੱਕ ਦਿਨ ਪਹਿਲਾਂ ਅਮਿਤ ਸ਼ਾਹ ਦੀ ਆਪਾਂ ਗੱਲ ਕਰਦੇ ਹਾਂ, ਗ੍ਰਹਿ ਮੰਤਰੀ ਹੈ, ਉਹ Rahul Gandhi ਨੂੰ ਸਵਾਲ ਪੁੱਛ ਰਿਹਾ ਹੈ ਕਿ ਭਾਈ ਸਾਹਿਬ, ਤੁਸੀਂ ਕਿਸਾਨਾਂ ਦੀ ਹਮਾਇਤ ਦੀ ਗੱਲ ਕਰਦੇ ਹੋ, ਤੁਹਾਨੂੰ ਐਮ ਐਸ ਪੀ ਦਾ ਪਤਾ ਹੈ ਕੀ ਹੁੰਦੀ ਹੈ, ਕਿਹੜੀਆਂ ਫਸਲਾਂ ਸਾਉਣੀ ਦੀਆਂ ਤੇ ਕਿਹੜਾ ਕਿਹੜੀਆਂ ਹਾੜੀ ਦੀਆਂ? ਯਾਨੀ ਵਿਰੋਧੀ ਧਿਰ ਦੇ ਆਗੂ ਬਾਰੇ ਇਸ ਤਰ੍ਹਾਂ ਸਵਾਲ ਪੁੱਛੇ ਜਾ ਰਹੇ ਜਿਸ ਤਰ੍ਹਾਂ ਬਿਲਕੁਲ ਕਿਸੇ ਬਚਗਾਨਾ ਤੌਰ ਤੇ ਉਸ ਨੂੰ ਕਿਸੇ ਗੱਲ ਦੀ ਜਾਣਕਾਰੀ ਨਾ ਹੋਵੇ। ਹੁਣ ਇਹਦੇ ਵਿੱਚ ਕੌਣ ਬਚਗਾਨਾ, ਸਵਾਲ ਪੁੱਛਣ ਵਾਲਾ ਬਚਗਾਨਾ ਗੱਲ ਕਰ ਰਿਹਾ ਜਾਂ ਜਿਹਨੂੰ ਪੁੱਛੇ ਜਾ ਰਿਹਾ ਉਹਦੀ ਸੋਚ ਬਚਗਾਨਾ? ਸੋ ਹਰ ਪੱਧਰ ਤੇ, ਜਾਣੀ ਹੇਠਲੀ ਤੋਂ ਹੇਠਲੀ ਪੱਧਰ ਤੇ ਜਾ ਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਦਾ ਇੱਕੋ ਹੀ ਹੈ ਕਿ ਹਰਿਆਣਾ ਤੇ ਕਿਹੜੀ ਧਿਰ ਕਬਜ਼ਾ ਕਰੇਗੀ, ਜਿਹਦਾ ਆਪਾਂ ਅਕਸਰ ਕਰਦੇ ਹਾਂ, ਫੈਸਲਾ ਹਰਿਆਣੀਆਂ ਦੇ ਹੱਥ ਹੈ, ਪਰ ਮੌਕਾ ਜਿਹੜਾ ਹੈਗਾ ਸਿਖਰ ਵੱਲ ਨੂੰ ਵਧ ਰਿਹਾ ਲਗਾਤਾਰ।
ਜੀ।
ਜੀ ਬਿਲਕੁਲ। ਸੋ ਜਿਸ ਤਰ੍ਹਾਂ Rahul Gandhi ਹੁਣਾਂ ਦੇ ਵੱਲੋਂ ਭਾਰਤ ਜੋੜੋ ਯਾਤਰਾ ਕਰਕੇ ਆਪਣੀ ਇੱਕ ਪੂਰੀ ਛਵੀ ਬਦਲਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ 'ਚੋਂ ਕਾਮਯਾਬ ਵੀ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਹੋਰ ਕੋਸ਼ਿਸ਼ ਪਦ ਯਾਤਰਾ ਕਰਕੇ ਹਰਿਆਣਾ 'ਚ ਵੀ ਕੀਤੀ ਜਾ ਰਹੀ ਹੈ ਤਾਂ ਕਿ ਸਟਰੋਂਗ ਪੱਖ ਹੈ ਜਿਹੜਾ ਕਾਂਗਰਸ ਦਾ ਹੋਰ ਉਹ ਕਰ ਸਕਣ। ਸੋ ਸਭ ਅੱਗੇ ਗੱਲ ਕਰਾਂਗੇ, ਕਮਿਸ਼ਨ ਹੈ ਜਿਹੜਾ ਏਅਰ ਕੁਆਲਿਟੀ ਮੈਨੇਜਮੈਂਟ, ਉਹਨਾਂ ਤੋਂ ਰਿਪੋਰਟ ਮੰਗ ਲਈ ਹੈ ਸੁਪਰੀਮ ਕੋਰਟ ਨੇ ਪਰਾਲੀ ਦੇ ਮਾਮਲੇ ਦੇ ਉੱਪਰ। ਇਹ ਕੀ ਮਾਮਲਾ ਹੈ ਤੇ ਕਿਸ ਤਰ੍ਹਾਂ ਇਹਦਾ ਅੱਗੇ ਪ੍ਰੋਸੈਸ ਚੱਲ ਰਿਹਾ ਹੈ, ਕੀ ਰਿਪੋਰਟ ਦੇ ਵਿੱਚ ਕਿਹਾ ਜਾ ਰਿਹਾ ਹੈ? ਜੀ
ਬਿਲਕੁਲ ਬਰਾਬਰ, ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਲਿਆ ਜਾਂ ਆਦੇਸ਼ ਦਿੱਤਾ ਉਹ ਬਿਲਕੁਲ ਵਾਜਬ ਗੱਲ, ਮੁੱਦਾ ਬਿਲਕੁਲ ਵਾਜਬ ਹੈ। ਪਰ ਜਿੱਦਾਂ ਮੈਂ ਅਕਸਰ ਕਈ ਵਾਰ ਇਸ ਮਾਮਲੇ ਤੇ ਕਹਿਣਾ ਹੁੰਦਾ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਹੁਣ ਜਦੋਂ ਦਾਤੀ ਪੈ ਗਈ ਹੈ ਝੋਨੇ ਦੀ ਫਸਲ ਨੂੰ ਜਾਂ ਮਸ਼ੀਨਾਂ ਕਹਿ ਲਈਏ ਆਪਾਂ, ਕੰਬਾਈਨਾਂ ਖੇਤਾਂ ਚਲੀਆਂ ਗਈਆਂ, ਤਾਂ ਉਸ ਵੇਲੇ ਹੁਣ ਹਵਾ ਦੇ ਪ੍ਰਦੂਸ਼ਣ ਦਾ, ਹਵਾ ਦੀ ਗੁਣਵੱਤਾ ਦੇ ਸਵਾਲ ਉੱਠ ਰਹੇ ਆ। ਇਹ ਸਵਾਲ ਕਿਤੇ ਕਾਸ਼ ਇੱਕ ਅੱਧਾ ਮਹੀਨਾ ਪਹਿਲਾਂ ਉੱਠੇ ਹੁੰਦੇ, ਪਹਿਲਾਂ ਸਰਕਾਰਾਂ, ਕਮਿਸ਼ਨ ਇਸ ਮਾਮਲੇ 'ਚ ਹੋਸ਼ 'ਚ ਆਏ ਹੁੰਦੇ, ਤਾਂ ਸ਼ਾਇਦ ਸੁਪਰੀਮ ਕੋਰਟ ਨੂੰ ਇਹ ਸਵਾਲ ਲੈਣਾ ਹੀ ਨਾ ਪੈਂਦਾ।
ਜੀ
ਹੁਣ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਦੇਖੋ ਅਜੇ ਤਾਂ ਸ਼ੁਰੂਆਤੀ ਦੌਰ ਹੈ, ਜਿਹੜੀਆਂ ਰਿਪੋਰਟਾਂ ਆ ਰਹੀਆਂ ਕਿ ਇਸ ਵੇਲੇ ਵੀ ਸਥਿਤੀ ਇਹ ਬਣ ਰਹੀ ਹੈ ਕਿ ਜੇ ਪ੍ਰਦੂਸ਼ਣ ਤੇ ਕੰਟਰੋਲ ਨਾ ਹੋਇਆ ਤਾਂ Delhi 'ਚ ਐਮਰਜੈਂਸੀ ਵਰਗੀ ਸਥਿਤੀ ਬਣ ਸਕਦੀ ਹੈ ਪ੍ਰਦੂਸ਼ਣ ਦੇ ਲਿਹਾਜ਼ ਨਾਲ। ਸੋ ਉੱਥੇ ਜਿਹੜੇ ਲੱਖਾਂ ਕਰੋੜਾਂ ਲੋਕ ਜਿਹੜੇ Delhi ਦੇ ਰਹਿਣ ਵਾਲੇ ਹੈ, Delhi ਦੇਸ਼ ਦੀ ਰਾਜਧਾਨੀ ਹੈ, ਜੇ ਇਹੋ ਜਿਹਾ ਉੱਥੇ ਵਰਤਾਰਾ ਹੈ ਤਾਂ ਕੌਮਾਂਤਰੀ ਪੱਧਰ ਤੇ ਵੀ ਇਸ ਗੱਲ ਦੇ ਨੋਟਸ ਲਏ ਜਾਣਗੇ ਕਿ ਦੇਖੋ ਕਿਸੇ ਦੇਸ਼ ਦੀ ਰਾਜਧਾਨੀ ਹੋਵੇ ਤੇ ਉੱਥੇ ਦੀ ਪ੍ਰਦੂਸ਼ਣ ਦੀ ਹਾਲਤ ਇਹ ਹੈ ਕਿ ਹਾਹਾਕਾਰ ਮੱਚੀ ਵੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿਸ ਤਰ੍ਹਾਂ ਜਾਨੀ ਨੁਕਸਾਨ ਹੁੰਦਾ ਹੈ, ਕਿਸ ਤਰ੍ਹਾਂ ਹੋਰ ਵੱਡੀ ਪੱਧਰ ਤੇ ਨੁਕਸਾਨ ਹੁੰਦੇ ਹੈ। ਇਹ ਸਾਰੇ ਕਾਸੇ ਨੂੰ ਰੋਕਣ ਲਈ ਜੇ ਸਮੇਂ ਰਹਿੰਦਿਆਂ ਕਾਰਵਾਈਆਂ ਕੀਤੀਆਂ ਜਾਣ ਤਾਂ ਸ਼ਾਇਦ ਨਤੀਜੇ ਚੰਗੇ ਆ ਸਕਦੇ ਆ। ਦੇਖੋ ਕਮਿਸ਼ਨ ਦੀ ਗੱਲ ਹੈ, ਸੁਪਰੀਮ ਕੋਰਟ ਨੇ ਬਿਲਕੁਲ ਸਪਸ਼ਟ ਤੌਰ ਤੇ ਕਮਿਸ਼ਨ ਨੂੰ ਕਿਹਾ ਕਿ ਜਾਣਕਾਰੀ ਦਿੱਤੀ ਜਾਵੇ ਜਿਹੜੇ Delhi ਦੇ ਨਾਲ ਲੱਗਦੇ ਸੂਬੇ ਹੈ, ਚਾਹੇ ਯੂਪੀ ਹੈ, ਰਾਜਸਥਾਨ ਹੈ, ਹਰਿਆਣਾ ਹੈ, ਪੰਜਾਬ ਹੈ, ਉੱਥੇ ਹਵਾ ਦੀ ਗੁਣਵੱਤਾ ਦੀ ਕੀ ਹਾਲਤ ਹੈ। ਔਰ ਪ੍ਰਦੂਸ਼ਣ ਦੀ ਗੱਲ ਕਰਦਾ ਉਹਨਾਂ ਨੇ ਕਿ ਪਰਾਲੀ ਨੂੰ ਅੱਗਾ ਰੋਕਣ ਲਈ ਦੱਸੋ ਕਿਹੜੇ ਉਪਰਾਲੇ ਜਾਂ ਕਿਹੜੇ ਠੋਸ ਕਦਮ ਉਠਾਏ ਗਏ ਹੈ। ਹਾਲਾਂਕਿ ਕੇਂਦਰ ਸਰਕਾਰ ਦਾ ਜਿਹੜਾ ਨੁਮਾਇੰਦਾ ਸੀ ਉਹਨੇ ਆਪਣੇ ਤੌਰ ਤੇ ਹੁੰਦਾ ਹੀ ਹੈ ਸਵਾਲ ਸਾਰਿਆਂ ਸਰਕਾਰਾਂ ਦਾ ਕਿ ਜਦੋਂ ਸੁਪਰੀਮ ਕੋਰਟ ਬੁਲਾਉਂਦਾ ਤਾਂ ਫਿਰ ਉਂਗਲਾਂ ਤੇ ਗਿਣਨ ਲੱਗ ਜਾਂਦੇ ਕਿ ਅਸੀਂ ਆਹ ਕੀਤਾ, ਆਹ ਕੀਤਾ। ਸੁਪਰੀਮ ਕੋਰਟ ਨੇ ਬੜੀ ਵਧੀਆ ਟਿੱਪਣੀ ਕੀਤੀ ਹੈ, ਕਹਿੰਦੇ ਭਾਈ ਸਾਹਿਬ ਇਹ ਸਾਰੀਆਂ ਗੱਲਾਂ ਹਵਾ 'ਚ ਹੀ ਹੈ, ਤੁਸੀਂ ਪ੍ਰੈਕਟੀਕਲ ਦੱਸੋ ਕਿ ਪ੍ਰਦੂਸ਼ਣ ਰੋਕਣ ਲਈ ਕੀ ਕਰ ਰਹੇ ਹੋ। ਸੋ ਸਵਾਲ ਇਹ ਹੈ ਕਿ ਪ੍ਰੈਕਟੀਕਲੀ ਕੀ ਕੀਤਾ ਗਿਆ। ਪ੍ਰੈਕਟੀਕਲ ਇਸ ਦੀ ਦੇ ਕਿਤਾਬ ਆ ਦੇਖੋ ਕਮਿਸ਼ਨ ਇੱਕ ਧਿਰ ਹੈ, ਸਰਕਾਰਾਂ ਵੀ ਉਸ ਧਿਰ ਦਾ ਇੱਕ ਹਿੱਸਾ ਹੈ। ਦੂਜੀ ਧਿਰ ਹੈ ਕਿਸਾਨੀ।
ਹੁਣ ਕੀ ਕਿਸਾਨੀ ਨੇ ਜਾਂ ਕਿਸਾਨੀ ਆਗੂਆਂ ਨੂੰ ਜਾਂ ਨੁਮਾਇੰਦਿਆਂ ਨੂੰ ਕਦੇ ਬੁਲਾ ਕੇ ਕਮਿਸ਼ਨ ਨੇ, ਸਰਕਾਰਾਂ ਨੇ ਗੱਲਬਾਤ ਕੀਤੀ ਕਿ ਤੁਹਾਡੀ ਕੀ ਸਮੱਸਿਆ ਹੈ, ਪਰਾਲੀ ਨੂੰ ਕਿਸ ਤਰ੍ਹਾਂ ਅੱਗ ਲਾਉਣ ਤੋਂ ਬਚਾਇਆ ਜਾ ਸਕਦਾ, ਕਿਸ ਤਰ੍ਹਾਂ ਦੇ ਸਾਧਨ ਜਟਾਏ ਜਾ ਸਕਦੇ?
ਜੀ
ਹਾਲਾਂਕਿ ਸੁਪਰੀਮ ਕੋਰਟ ਨੇ ਇਹ ਵੀ ਮੰਗਿਆ, ਬੜੀ ਵਿਸਤਾਰ ਤੇ ਜਾਣਕਾਰੀ ਮੰਗੀ ਹੈ, ਤਾਂ ਅਗਲੀ ਉਹ ਕੋਈ ਬਹੁਤੀ ਲੰਬੀ ਚੌੜੀ ਗੱਲ ਨਹੀਂ, ਤਿੰਨ ਤਰੀਕ ਨੂੰ ਅਕਤੂਬਰ ਨੂੰ ਫਿਰ ਉਹਨਾਂ ਨੇ ਕਿਹਾ ਕਿ ਆ ਕੇ ਦੱਸੋ ਕੀ ਕੀਤਾ ਹੈ।
ਜੀ
ਸੁਪਰੀਮ ਕੋਰਟ ਨੇ ਇਹ ਵੀ ਮੰਗਿਆ ਕਿ ਤੁਸੀਂ ਇਹ ਦੱਸੋ ਕਿ ਜਿਹੜੇ ਜਿਹੜੇ ਸੰਦ ਸੰਦੇੜੇ ਜੋ ਪ੍ਰਬੰਧ ਚਾਹੀਦਾ ਸੀ ਕਿਸਾਨਾਂ ਦੀ ਮਦਦ ਵਾਸਤੇ ਕਿਉਂ ਕੀਤਾ ਗਿਆ, ਕੀ ਸਾਧਨ ਮੁਹੱਈਆ ਕੀਤੇ ਗਏ, ਸਾਰੀ ਜਾਣਕਾਰੀ ਕਮਿਸ਼ਨ ਦੇ ਥਰੂ ਮੰਗੀ ਗਈ, ਕਿਉਂਕਿ ਕਮਿਸ਼ਨ ਹੀ ਆਖਰ ਸਾਰੇ ਮੁੱਦੇ ਦੀ ਇੱਕ ਨੁਮਾਇੰਦਗੀ ਕਰ ਰਿਹਾ। ਹੁਣ ਇਹ ਜਾਣਕਾਰੀ ਕਿਤੇ ਕਿਸਾਨਾਂ ਨਾਲ ਪਹਿਲਾਂ ਸਾਂਝੀ ਕੀਤੀ ਹੁੰਦੀ ਤਾਂ ਸ਼ਾਇਦ ਚੰਗੇ ਨਤੀਜੇ ਆ ਸਕਦੇ ਸੀ। ਸੁਪਰੀਮ ਕੋਰਟ ਦਾ ਨੋਟਿਸ ਲੈਣਾ ਤਾਂ ਬਣਦਾ ਵਾਜਬ ਗੱਲ ਹੈ, ਪਰ ਕਿਉਂ ਹਰ ਸਾਲ ਜਦੋਂ ਝੋਨੇ ਦੀ ਫਸਲ ਆਉਂਦੀ ਹੈ, ਇੱਕ ਪਾਸੇ ਕਿਸਾਨ ਨੂੰ ਤਾਂ ਬਿਪਤਾ ਪਈ ਹੁੰਦੀ ਹੈ ਕਿ ਜਿੱਦਾਂ ਹੁਣ ਬਾਰਿਸ਼ ਪੈ ਰਹੀ ਹੈ ਪੰਜਾਬ ਦੇ ਅੰਦਰ, ਹੋਰ ਵੀ ਕਈ ਥਾਵਾਂ ਤੇ ਪੈ ਰਹੀ ਹੋਏਗੀ, ਕਿ ਜਿਹੜੀ ਫਸਲ ਦੀ ਨਮੀ ਹੈ ਉਹ ਨਮੀ ਦੀ ਮਾਤਰਾ ਵੱਧ ਗਈ ਤਾਂ ਮੰਡੀ 'ਚ ਕੋਈ ਖਰੀਦਣ ਨੂੰ ਤਿਆਰ ਨਹੀਂ ਹੋਏਗਾ। ਪੰਜਾਬੀ ਜਿਹਨੂੰ ਕਹਿੰਦੇ ਆ, ਉੱਧਰੋਂ ਕਣਕ ਦੀ ਬਿਜਾਈ ਦਾ ਮੌਸਮ ਹੈ, ਕਿਸਾਨ ਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ। ਇੱਕ ਬੜੀ ਪੁਰਾਣੀ ਕਹਾਵਤ ਹੈ ਭਰਾਵਾ, ਅੱਜ ਕੱਲ੍ਹ ਤਾਂ ਲਾਗੂ ਨਹੀਂ ਹੁੰਦੀ, ਕਹਿੰਦੇ ਇਹਨਾਂ ਦਿਨਾਂ 'ਚ ਆ ਕੇ, ਕੱਤੇ ਦੇ ਮਹੀਨੇ 'ਚ ਆ ਕੇ ਕਿਸੇ ਕਿਸਾਨ ਦੀ ਮਾਤਾ ਦੀ ਮੌਤ ਹੋ ਗਈ ਸੀ ਤੇ ਉਹਨੇ ਕਹਿੰਦੇ ਭੜੋਲੇ 'ਚ ਬੰਦ ਕਰਤੀ ਸੀ, ਕਹਿੰਦੇ ਕਣਕ ਦੀ ਬਿਜਾਈ ਕਰ ਲਈਏ ਫਿਰ ਸੰਸਕਾਰ ਕਰਾਂਗੇ। ਇਹ ਕਹਾਵਤਾਂ ਇਸ ਕਰਕੇ ਬਣੀਆਂ ਜਾਣੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸਾਨ ਇਹਨਾਂ ਦਿਨਾਂ 'ਚ ਕਿੰਨਾ ਰੁਝੇਵੇਂ 'ਚ ਹੋਏਗਾ।
ਜੀ
ਫਸਲ ਦੀ ਕਟਾਈ, ਨਵੀਂ ਫਸਲ ਦੀ ਬਿਜਾਈ, ਜਿਹੜੀ ਫਸਲ ਦੀ ਕਟਾਈ ਹੈ ਉਹਦੀ ਮੰਡੀਆਂ ਜਾ ਕੇ ਵਿਕਰੀ, ਇਹ ਸਾਰੇ ਕਰਦੇ ਚੱਲਦੇ ਕਿ ਨਵੀਂ ਪਸੂੜੀ ਨਵਾਂ ਇੱਕ ਰੌਲਾ ਰੱਪਾ ਪੈ ਜਾਂਦਾ ਕਿ ਜੀ ਪ੍ਰਦੂਸ਼ਣ, ਪਰਾਲੀ ਨੂੰ ਅੱਗਾਂ ਕਿਉਂ ਲੱਗ ਰਹੀਆਂ, ਕੀ ਇਹ ਮਾਮਲਾ ਪਹਿਲਾਂ ਨਹੀਂ ਨਿਪਟਾਇਆ ਜਾ ਸਕਦਾ? ਕਿਉਂ ਐਨ ਜਦੋਂ ਬਿਲਕੁਲ ਮੌਕੇ ਤੇ ਆ ਜਾਂਦੀ ਗੱਲ ਤਾਂ ਉਦੋਂ ਪਰਾਲੀ ਤੇ ਹਥੌੜਾ ਮਾਰਿਆ ਜਾਂਦਾ ਕਿ ਜੀ ਦਿਓ ਜਵਾਬ। ਇਸ ਲਈ ਕੇਂਦਰ ਤੇ ਸੂਬਾ ਸਰਕਾਰਾਂ ਵੀ ਸਿੱਧੇ ਤੌਰ ਤੇ ਪ੍ਰਦੂਸ਼ਣ ਜਿਹੜਾ ਹੈਗਾ ਕੰਟਰੋਲ ਬੋਰਡ ਜਿਹੜਾ ਇਸ ਮਾਮਲੇ ਨੂੰ ਸਾਰਿਆਂ ਨੂੰ ਦੇਖਦਾ ਹੈ, ਤਾਂ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਇਸ ਮਾਮਲੇ ਤੇ ਪਹਿਲਾਂ ਹੱਲ ਲੱਭਿਆ ਜਾਵੇ।
ਜੀ
ਹੁਣ ਜਦੋਂ ਤੱਕ ਇਹ ਰੌਲਾ ਰੱਪਾ ਪੈਣਾ ਹੈ, ਸਾਰਾ ਮਾਮਲਾ ਹੋਣਾ, ਉਦੋਂ ਤੱਕ ਜੋ ਕੁਝ ਹੋਣਾ ਵਰਤਾਰੇ ਵਾਪਰ ਜਾਣੇ ਆ, ਉਸ ਤੋਂ ਬਾਅਦ ਅਗਲੀ ਫਸਲ ਆਏਗੀ, ਕਣਕ ਵੇਲੇ ਦੇਖਿਆ ਜਾਏਗਾ। ਇਸ ਕਰਕੇ ਇਸ ਸਮੱਸਿਆ ਨੂੰ ਸਾਰਾ ਸਾਲ ਹੀ ਸਮੱਸਿਆ ਸਮਝ ਕੇ ਨਜਿੱਠਿਆ ਜਾਵੇ ਤਾਂ ਨਜਿੱਠਿਆ ਜਾ ਸਕਦਾ ਹੈ। ਇਹ ਠੀਕ ਹੈ ਕਿ ਸੁਪਰੀਮ ਕੋਰਟ ਨੇ ਨੋਟਿਸ ਲਿਆ, ਹਿਲਜੁਲ ਵੀ ਹੁੰਦੀ ਹੈ, ਚਾਹੇ ਕੇਂਦਰ ਸਰਕਾਰ ਹੈ, ਸੂਬਾ ਸਰਕਾਰਾਂ ਭੱਜ ਨੱਠ ਤਾਂ ਕਰਦੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ
ਇਹ ਭੱਜ ਨੱਠ ਕਿਤੇ ਸਮਾਂ ਰਹਿੰਦਿਆਂ ਹੋਵੇ ਤਾਂ ਮੇਰਾ ਖਿਆਲ ਹੈ ਕਿ ਨਤੀਜੇ ਚੰਗੇ ਆ ਸਕਦੇ ਆ। ਜੀ ਭਰਾ।
ਜੀ ਸਿੱਧੂ ਸਾਹਿਬ, ਗੱਲ ਬੁੱਢੇ ਨਾਲੇ ਦੀ ਕਰੀਏ ਤਾਂ ਬੁੱਢਾ ਨਾਲਾ ਆਪਣੇ ਹਾਲਾਤਾਂ ਦੇ ਕਰਕੇ ਬੜਾ ਸੁਰਖੀਆਂ ਦੇ ਵਿੱਚ ਹੈ, ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਉਸ ਸੰਬੰਧ ਦੇ ਵਿੱਚ ਆ ਰਹੀਆਂ ਨੇ ਤੇ ਹੁਣ ਕਹਿੰਦੇ ਜਿਹੜੇ ਨਵੇਂ ਰਾਜਪਾਲ ਆਏ ਨੇ, ਗਵਰਨਰ ਆਏ ਨੇ, ਉਹਨਾਂ ਨੇ ਪੰਜਾਬ ਸਰਕਾਰ ਤੋਂ ਇਸ ਸੰਬੰਧਿਤ ਰਿਪੋਰਟ ਮੰਗੀ ਹੈ। ਜੀ
ਇਹ ਵੀ ਬਹੁਤ ਦਿਲਚਸਪ ਸਵਾਲ ਹੈ ਪ੍ਰਭ ਤੁਹਾਡਾ। ਜਿਹੜੇ ਨਵੇਂ ਗਵਰਨਰ ਆਏ ਹੈ, ਨਵੇਂ ਗਵਰਨਰ ਰਾਜਸਥਾਨ ਨਾਲ ਸੰਬੰਧ ਰੱਖਦੇ ਹੈ। ਰਾਜਸਥਾਨ ਦੇ ਗਵਰਨਰ ਨੇ ਜਿਹੜੇ ਉਹਨਾਂ ਦੇ ਹਮ ਰੁਤਬਾ ਹੈ, ਉਹਨਾਂ ਨੇ ਪੰਜਾਬ ਨੂੰ ਪੱਤਰ ਲਿਖਿਆ ਹੈ ਕਿ ਜੀ ਜਿਹੜਾ ਬੁੱਢਾ ਉਹਦਾ ਗੰਦਾ ਪਾਣੀ, ਜ਼ਹਿਰੀਲਾ ਪਾਣੀ ਸਤਲੁਜ ਜਾ ਰਿਹਾ ਔਰ ਸਤਲੁਜ ਦਾ ਪਾਣੀ ਅੱਗੇ ਘੱਟੋ ਘੱਟ ਗਿਆਰਾਂ ਬਾਰਾਂ ਜ਼ਿਲ੍ਹਿਆਂ 'ਚ ਰਾਜਸਥਾਨ 'ਚ ਸਿੰਚਾਈ ਦੇ ਕੰਮ ਆਉਂਦਾ ਤੇ ਕਹਿੰਦੇ ਉੱਥੇ ਕੈਂਸਰ ਫੈਲ ਰਿਹਾ, ਬਿਮਾਰੀਆਂ ਫੈਲ ਰਹੀਆਂ, ਹਾਹਾਕਾਰ ਮੱਚੀ ਵੀ ਹੈ, ਉਸ ਨੂੰ ਰੋਕਣ ਦਾ ਫੌਰੀ ਇੰਤਜ਼ਾਮ ਕੀਤਾ ਜਾਵੇ। ਹੁਣ ਜਦੋਂ ਗਵਰਨਰ ਰਾਜਸਥਾਨ ਦਾ ਹੋਵੇ ਤੇ ਪੱਤਰ ਵੀ ਰਾਜਸਥਾਨ ਵੱਲੋਂ ਆਵੇ ਤਾਂ ਪੰਜਾਬ ਦੇ ਗਵਰਨਰ ਨੋਟਿਸ ਕਿਉਂ ਨਾ ਲੈਣਗੇ? ਨੋਟਿਸ ਤਾਂ ਲੈਣਾ ਬਣਦਾ ਹੀ ਹੈ, ਨੋਟਿਸ ਤਾਂ ਖੈਰ ਪੰਜਾਬ ਦੇ ਗਵਰਨਰ ਦੇ ਤੌਰ ਤੇ ਵੀ ਲੈਣਾ ਬਣਦਾ, ਪਰ ਹੁਣ ਤਾਂ ਦੂਹਰੀ ਗੱਲ ਹੋ ਗਈ।
ਜੀ
ਇੱਕ ਪਾਸੇ ਆਪਾਂ ਕਹੀਏ ਵੀ ਪੇਕਿਆਂ ਵੱਲੋਂ ਜਦੋਂ ਕੋਈ ਗੱਲ ਆਵੇ ਤਾਂ ਔਰਤ ਵੀ ਹੋਵੇ, ਉਹ ਵੀ ਥੋੜ੍ਹਾ ਜਿਹਾ ਦਮ ਨਾਲ ਗੱਲ ਕਰਦੀ ਹੈ ਕਿ ਇਸ ਤਰ੍ਹਾਂ ਦਾ ਦੁੱਖ ਤਕਲੀਫ ਹੈ, ਇਹਨੂੰ ਦੂਰ ਕੀਤਾ ਜਾਏ। ਸੋ ਰਾਜਸਥਾਨ ਦੇ ਗਵਰਨਰ ਸਾਡੇ ਲੱਗੇ ਹੋਏ, ਉਹਨਾਂ ਨੇ ਇਸ ਮਾਮਲੇ ਦਾ ਨੋਟਿਸ ਲਿਆ।
ਹੂੰ
ਪਰ ਇਹ ਮਾਮਲਾ ਰਾਜਸਥਾਨ ਕਰਕੇ ਨਹੀਂ, ਮਾਮਲਾ ਤਾਂ ਪੰਜਾਬ ਕਰਕੇ ਹੀ ਬਹੁਤ ਅਹਿਮ ਹੈ। ਪੰਜਾਬ ਦੇ ਲੋਕ ਇਸ ਤਰ੍ਹਾਂ ਪ੍ਰਦੂਸ਼ਣ ਦੇ ਖਿਲਾਫ ਵਾਤਾਵਰਨ ਨੂੰ ਬਚਾਉਣ ਵਾਲੀਆਂ ਜਿਹੜੀਆਂ ਜਥੇਬੰਦੀਆਂ ਉਹ ਲੜਾਈ ਲੜ ਰਹੀਆਂ। ਬੁੱਢੇ ਨਾਲੇ ਦੇ ਮੁੱਦੇ ਨੂੰ ਲੈ ਕੇ ਪਿਛਲੇ ਦਿਨਾਂ 'ਚ ਲੁਧਿਆਣਾ 'ਚ ਪੈਦਲ ਮਾਰਚ ਕੀਤਾ ਗਿਆ, ਜਿਹਦੇ 'ਚ ਪ੍ਰਦੂਸ਼ਣ ਦੇ ਖਿਲਾਫ ਵੱਡੇ ਵੱਡੇ ਵਾਤਾਵਰਨ ਪ੍ਰੇਮੀਆਂ ਨੇ ਉਸ ਮਾਰਚ 'ਚ ਹਿੱਸਾ ਲਿਆ। ਗੱਲ ਇੱਕੋ ਹੀ ਹੈ ਕਿ ਵੀ ਤੁਸੀਂ ਬੁੱਢੇ ਨਾਲੇ ਦੀ ਸਫਾਈ ਦਾ ਪ੍ਰਬੰਧ ਜਿਹੜਾ ਉੱਥੇ ਕਰੋੜਾਂ ਕਰੋੜਾਂ ਰੁਪਏ ਖਰਚ ਕਰਕੇ ਵੀ ਆਖਰ ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੋ ਸਕਿਆ? ਹੁਣ ਬੁੱਢਾ ਨਾਲਾ ਸਾਫ਼ ਕਿੱਦਾਂ ਹੋਏਗਾ ਜੇ ਉੱਥੇ ਜਿਹੜੀਆਂ ਉੱਥੇ ਇੰਡਸਟਰੀ ਲੱਗੀਆਂ?
ਜੀ
ਦੇਖੋ, ਆਪਾਂ ਮੰਨਦੇ ਹਾਂ ਕਿ ਲੁਧਿਆਣਾ ਇੰਡਸਟਰੀ ਸ਼ਹਿਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪੰਜਾਬ ਦੀ ਵੱਡੀ ਹੱਬ ਹੈ ਇੰਡਸਟਰੀ ਦੀ, ਇੰਡਸਟਰੀ ਰਹਿਣੀ ਵੀ ਚਾਹੀਦੀ ਹੈ, ਬੜੀ ਮੁਸ਼ਕਿਲ ਨਾਲ ਤਾਂ ਪੰਜਾਬ 'ਚ ਇੰਡਸਟਰੀ ਚੱਲ ਰਹੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਇੰਡਸਟਰੀ ਜਿਹੜੀ ਹੈਗੀ ਆ ਉਹਨੂੰ ਇਹ ਅਲਾਓ ਕੀਤਾ ਜਾਵੇ ਕਿ ਤੁਸੀਂ ਮਨੁੱਖੀ ਜਾਨਾਂ ਨਾਲ ਖਿਲਵਾੜ ਕਰੋ। ਬਹੁਤ ਸਾਰੀ ਇੰਡਸਟਰੀ ਜਿਹਦਾ ਕਿਹਾ ਜਾਂਦਾ ਹੈ ਕਿ ਉਹਦਾ ਪਾਣੀ ਕਿਸੇ ਨਾ ਕਿਸੇ ਢੰਗ ਨਾਲ ਬੁੱਢੇ ਨਾਲੇ 'ਚ ਜਾਂਦਾ ਹੈ, ਬੁੱਢਾ ਨਾਲਾ ਅੱਗੇ ਜਾ ਕੇ ਸਤਲੁਜ 'ਚ ਸ਼ਾਮਲ ਹੁੰਦਾ ਹੈ। ਇਕੱਲਾ ਇਹ ਨਹੀਂ ਕਿ ਲੁਧਿਆਣੇ ਦਾ, ਲੁਧਿਆਣੇ ਦੇ ਪਿੱਛੇ ਵੀ ਜਿਹੜੇ ਕੁਛ ਇੱਦਾਂ ਦੇ ਸ਼ਹਿਰ ਲੱਗਦੇ ਆ, ਰੋਪੜ ਆ, ਨਵਾਂ ਸ਼ਹਿਰ ਹੈ, ਉੱਥੇ ਵੀ ਜਿਹੜੀਆਂ ਇੰਡਸਟਰੀਆਂ ਹੈਗੀਆਂ ਉਹਨਾਂ ਦਾ ਇੰਡਸਟਰੀਜ਼ ਦਾ ਜਿਹੜਾ ਗੰਦਾ ਜਾਂ ਜ਼ਹਿਰੀਲਾ ਪਾਣੀ ਹੈ ਉਹ ਵੀ ਦਰਿਆ 'ਚ ਪੈਂਦਾ ਹੈ। ਸੋ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਆਪਾਂ ਅੱਗੇ ਵੀ ਇਹ ਗੱਲ ਕਹਿੰਦੇ ਰਹਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਬੁੱਢੇ ਨਾਲੇ ਦੀ ਸਫਾਈ ਹੋਏਗੀ, ਸਾਫ਼ ਸੁਥਰਾ ਪਾਣੀ ਹੋਏਗਾ। ਚੰਗੀ ਗੱਲ ਹੈ, ਪਰ ਉਹਨੂੰ ਅਮਲੀ ਜਾਮਾ ਪਹਿਨਾਉਣ ਲਈ ਅਜੇ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਗਵਰਨਰ ਨੇ ਹੁਣ ਰਿਪੋਰਟ ਤਲਬ ਕੀਤੀ ਹੈ, ਉਹ ਰਿਪੋਰਟ ਦੇ ਬੇਸ ਤੇ ਜਿਹੜੇ ਪੰਜਾਬ ਸਰਕਾਰ ਦੇ ਅਧਿਕਾਰੀ ਆ, ਹੁੰਦਾ ਹੀ ਹੈ ਗਵਰਨਰ ਨੇ ਹਫੜਾ ਦਫੜੀ ਪਈ ਵੀ ਹੈ ਕਿ ਗਵਰਨਰ ਨੇ ਰਿਪੋਰਟ ਮੰਗ ਲਈ ਹੈ ਕਿ ਕੀ ਕੀ ਕਰ ਰਹੇ ਹੋ।
ਜੀ
ਇਹ ਤਾਂ ਸਹੀ ਗੱਲ ਹੈ ਕਿ ਗਵਰਨਰ ਨੇ ਰਿਪੋਰਟ ਮੰਗ ਲਈ ਹੈ, ਪਰ ਅਸੀਂ ਗਵਰਨਰ ਸਾਹਿਬ ਨੂੰ ਵੀ ਮੀਡੀਆ ਦੇ ਤੌਰ ਤੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਜ਼ਿਆਦਾ ਪੈਸਾ ਉਹਦੇ ਜਿਹੜਾ ਠੀਕ ਕਰਨ ਦੇ ਲਈ ਸਿਸਟਮ, ਪਾਣੀ ਦੀ ਗੁਣਵੱਤਾ ਦਰੁਸਤ ਕਰਨ ਦੇ ਲਈ ਲੋੜ ਹੈਗੀ ਹੈ, ਤਾਂ ਕੇਂਦਰ ਦੀ ਮਦਦ ਲੈਣ ਬਾਰੇ ਵੀ ਗਵਰਨਰ ਸਾਹਿਬ ਨੂੰ ਬੇਨਤੀ ਕਰਨੀ ਚਾਹੀਦੀ ਹੈ, ਕਿਉਂਕਿ ਕੇਂਦਰ 'ਚ ਵੀ ਆਪਣੀ ਸਰਕਾਰ ਆ ਭਾਜਪਾ ਦੀ, ਗਵਰਨਰ ਸਾਹਿਬ ਵੀ ਉਹਨਾਂ ਦੀ ਨੁਮਾਇੰਦਗੀ ਕਰਦੇ ਆ। ਹਾਲਾਂਕਿ ਸੰਵਿਧਾਨਿਕ ਤੌਰ ਤੇ ਕਿਹਾ ਜਾਂਦਾ ਕਿ ਗਵਰਨਰ ਨਿਰਪੱਖ ਹੁੰਦੇ ਆ, ਪਰ ਇਹ ਦੇਸ਼ ਦੇ ਅੰਦਰ ਇੱਕ ਰਿਵਾਜ ਬਣ ਗਿਆ ਕਿ ਜਿਸ ਦੀ ਕੇਂਦਰ 'ਚ ਸਰਕਾਰ ਹੈ ਉਸੇ ਦੇ ਗਵਰਨਰ, ਔਰ ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਸਰਕਾਰਾਂ ਉਹਨਾਂ ਦੇ ਵਿੱਚ ਟਕਰਾਅ ਦੀ ਸਥਿਤੀ ਵੀ ਬਣ ਜਾਂਦੀ ਹੈ। ਸੋ ਇਹ ਚੰਗੀ ਗੱਲ ਹੈ, ਇਹਦਾ ਨੋਟਿਸ ਲਿਆ ਗਿਆ ਗਵਰਨਰ ਵੱਲੋਂ, ਪਰ ਗੱਲ ਇਹ ਹੈ ਕਿ ਇਹਦੀ ਸਫਾਈ ਹੋ ਪਾਏਗੀ?
ਜੀ ਹੂੰ
ਇਕੱਲਾ ਮੀਡੀਆ 'ਚ ਸੁਰਖੀਆਂ 'ਚ ਆਉਣ ਦੇ ਨਾਲ, ਸਰਕਾਰ ਕੋਲੋਂ ਰਿਪੋਰਟ ਤਲਬ ਕਰਨ ਦੇ ਨਾਲ, ਰਾਜਸਥਾਨ ਵੱਲੋਂ ਰਿਪੋਰਟ ਆ ਜਾਣ ਦੇ ਨਾਲ ਬੁੱਢੇ ਨਾਲੇ ਦੀ ਸਫਾਈ ਨਹੀਂ ਹੋਣ ਲੱਗੀ। ਰਾਜਸਥਾਨ ਦੇ ਲੋਕ ਤਾਂ ਪੀੜਤ ਹੋਣਗੇ, ਮਾੜੀ ਗੱਲ ਹੈ, ਕਿਉਂ ਹੋਣ, ਰਾਜਸਥਾਨ ਵੀ ਸਾਡੇ ਦੇਸ਼ ਦਾ ਇੱਕ ਹਿੱਸਾ ਹੈ। ਪਰ ਪੰਜਾਬ ਦੇ ਵਿੱਚ ਸਾਲਾਂ ਸਾਲਾਂ ਤੋਂ ਮਾਲਵਾ ਕੈਂਸਰ ਦੀ ਬਿਮਾਰੀ ਨਾਲ ਕਰਾਹ ਰਿਹਾ, ਉਹਦੇ 'ਚ ਵੱਡੀ ਵਜ੍ਹਾ ਇਹੀ ਹੈ ਬੁੱਢਾ ਨਾਲਾ ਜ਼ਹਿਰੀਲਾ ਪਾਣੀ। ਫਿਰ ਕਿਉਂ ਨਹੀਂ ਨੋਟਿਸ ਲਿਆ ਜਾ ਰਿਹਾ? ਆਖਰ ਕੋਈ ਸੀਮਾ ਬੱਧ ਤਾਂ ਹੋਣਾ ਹੀ ਚਾਹੀਦਾ ਨਾ। ਸੋ ਬਹੁਤ ਵੱਡਾ ਇਸ਼ੂ ਹੈ ਬੁੱਢੇ ਨਾਲੇ ਦਾ, ਇਹਦੇ ਵੱਲ ਕੇਂਦਰ ਹੋਵੇ, ਸੂਬਾ ਸਰਕਾਰ ਹੋਵੇ। ਮੈਂ ਤਾਂ ਇਹ ਵੀ ਕਹਾਂਗਾ ਕਿ ਰਾਜਸਥਾਨ ਨੂੰ ਵੀ ਸਹਿਯੋਗ ਕਰਨਾ ਚਾਹੀਦਾ। ਰਾਜਸਥਾਨ ਨੇ ਪੱਤਰ ਤਾਂ ਲਿਖਤਾ ਕਿ ਤੁਸੀਂ ਕੰਟਰੋਲ ਕਰੋ ਜੀ, ਕਿਉਂ ਜ਼ਹਿਰੀਲਾ ਪਾਣੀ ਆ ਰਿਹਾ। ਬਾਰਾਂ ਜ਼ਿਲ੍ਹਿਆਂ ਨੂੰ ਪਾਣੀ ਤਾਂ ਆਪਾਂ ਲੈ ਸਕਦੇ ਹਾਂ ਸਤਲੁਜ ਦਾ, ਪਰ ਮਦਦ ਦੇ ਲਈ ਜੇ ਪੰਜਾਬ 'ਚ ਹੜ੍ਹ ਆਵੇ, ਬੁੱਢੇ ਨਾਲੇ ਦੀ ਸਫਾਈ ਕਰਨੀ ਹੋਵੇ ਤਾਂ ਫਿਰ ਪੱਤਰ ਲਿਖ ਕੇ ਆਪਣਾ ਪੱਲਾ ਝਾੜ ਦਿਓ, ਇੰਨੇ ਨਾਲ ਵੀ ਗੱਲ ਨਹੀਂ ਬਣਦੀ।
ਜੀ
ਰਾਜਸਥਾਨ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਜੀ ਜੀ ਸਿੱਧੂ ਸਾਹਿਬ, ਆਪਣੇ ਕੋਲੇ ਸਮਾਂ ਬਹੁਤ ਥੋੜਾ ਹੈ, ਪਰ ਜਾਂਦੇ ਜਾਂਦੇ ਇੱਕ ਦੋ ਵਿਸ਼ਿਆਂ ਤੇ ਗੱਲਬਾਤ ਹੈ ਜਿਹੜੀ ਉਹ ਕਰਾਂਗੇ।
ਜੀ ਪ੍ਰਭ।
ਇੱਕ ਤਾਂ ਭਗਵੰਤ ਮਾਨ ਜਿਹੜੇ ਸੀਐਮ ਨੇ, ਉਹਨਾਂ ਦੀ ਸਿਹਤ ਬਾਰੇ ਸਾਰਾ ਪੰਜਾਬ ਤੇ ਪੰਜਾਬੀ ਜਾਣਨਾ ਚਾਹੁੰਦੇ ਨੇ ਕਿ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ। ਜੀ
ਦੇਖੋ, ਜਿਹੜਾ ਹਸਪਤਾਲ, ਜਿਹੜਾ ਪ੍ਰਾਈਵੇਟ ਹਸਪਤਾਲ ਹੈ ਜਿੱਥੇ ਦਾਖਲ ਹੈ, ਇਲਾਜ ਕਰਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਬੁਲੇਟਿਨ ਆਇਆ ਰਾਤੀ, ਜਿਹੜਾ ਬੁਲੇਟਿਨ ਆਇਆ ਉਹਦੇ 'ਚ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਜਿਹੜੇ ਵਾਈਟਲ, ਜਿਹੜੇ ਇੰਪੋਰਟੈਂਟ ਆਪਣੀ ਬਾਡੀ ਦੇ ਅੰਗ ਹੁੰਦੇ ਆ, ਉਹ ਸਾਰੇ ਠੀਕ ਹੈ, ਦਰੁਸਤ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਕਿਸੇ ਬਾਡੀ ਦੇ ਕਿਸੇ ਅੰਗ ਦੇ ਵਿੱਚ ਕੋਈ ਸਮੱਸਿਆ, ਕੋਈ ਸੋਜਿਸ਼ ਜਿਹੜੀ ਹੈਗੀ ਹੈ, ਉਹਦੇ ਜਿਹੜੇ ਹੈਗੇ ਟੈਸਟ ਲਏ ਜਾ ਰਹੇ ਹੈ, ਉਹ ਲਿਵਰ ਦੇ ਵਿੱਚ ਹੋ ਸਕਦੇ ਆ ਜਾਂ ਲੰਗਸ ਦੇ ਵਿੱਚ ਹੋ ਸਕਦੇ ਆ।
ਜੀ
ਉਹ ਜਦੋਂ ਰਿਪੋਰਟ ਆਏਗੀ, ਉਹਦੇ ਰਿਪੋਰਟ ਮੁਤਾਬਕ ਕਿਸ ਤਰ੍ਹਾਂ ਦਾ ਇਲਾਜ ਹੈ, ਕੀ ਹਸਪਤਾਲ 'ਚ ਰਹਿਣ ਦੀ ਜ਼ਰੂਰਤ ਪਏਗੀ ਨਹੀਂ ਪਏਗੀ, ਉਹਦੇ ਮੁਤਾਬਕ ਜਿਹੜੀ ਹੈਗੀ ਜਾਣਕਾਰੀ ਮੁਹੱਈਆ ਹੋਏਗੀ। ਪਰ ਇਹ ਬਿਲਕੁਲ ਸਹੀ ਹੈ ਕਿ ਜੋ ਰਿਪੋਰਟ ਆਈ ਹੈ ਉਹਦੇ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਸਿਹਤਯਾਬ ਨੇ, ਸਿਹਤਯਾਬ ਯਾਨੀ ਉਹਨਾਂ ਦੀ ਸਿਹਤ ਲਈ ਕਿਸੇ ਤਰ੍ਹਾਂ ਦੀ ਵੀ ਚਿੰਤਾ ਦੀ ਗੱਲ ਨਹੀਂ ਹੈ। ਪਰ ਜਿੱਥੇ ਕਿਤੇ ਬਾਡੀ 'ਚ ਕੋਈ ਸਮੱਸਿਆ ਆਏਗੀ ਜਿਹਦੇ ਕਰਕੇ ਉਹਨਾਂ ਨੂੰ ਦਾਖਲ ਹੋਣਾ ਪਿਆ, ਉਹ ਟੈਸਟ ਦੀਆਂ ਰਿਪੋਰਟਾਂ ਆਉਣਗੀਆਂ, ਉਹਨਾਂ ਰਿਪੋਰਟਾਂ ਦੇ ਮੁਤਾਬਕ ਹੀ ਜਿਹੜਾ ਅੱਗੇ ਜਿਹੜਾ ਮੀਡੀਆ ਨੂੰ ਬੁਲੇਟਿਨ ਜਾਰੀ ਹੋਏਗਾ ਉਹਦੇ ਮੁਤਾਬਕ ਆਪਾਂ ਵੀ ਜਾਣਕਾਰੀ ਦਿਆਂਗੇ। ਪਰ ਫਿਲਹਾਲ ਹੁਣ ਖਬਰਾਂ ਆਉਣ ਤੱਕ ਅਜੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ 'ਚ ਇਲਾਜ ਅਧੀਨ ਹੈ।
ਜੀ ਜੀ ਸਿੱਧੂ ਸਾਹਿਬ, ਗੱਲ ਕਰੀਏ ਸੁਨੀਲ ਜਾਖੜ ਹੁਣਾਂ ਦੇ ਅਸਤੀਫੇ ਦੀ, ਅਸਤੀਫੇ ਦੇ ਉੱਪਰ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਅਪਡੇਟ ਨਹੀਂ ਆਈ ਹੈ।
ਜੀ
bjp ਜ਼ਰੂਰ ਕਿਨਾਰਾ ਕਰ ਰਹੀ ਹੈ, ਪਰ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਿੱਜੀ ਤੌਰ ਤੇ ਇਸ ਬਾਰੇ ਕੁਝ ਨਹੀਂ ਕਿਹਾ ਗਿਆ। ਕੀ ਕਹਿਣਾ ਚਾਹੋਗੇ?
ਬਿਲਕੁਲ, ਸੁਨੀਲ ਜਾਖੜ ਦੇਖੋ ਭਾਜਪਾ ਦੇ ਪ੍ਰਧਾਨ ਹੈ, ਉਹਨਾਂ ਨੇ ਜੋ ਚੁੱਪ ਧਾਰੀ ਹੈ ਉਹਦੇ ਨਾਲ ਇੱਕ ਤਾਂ ਭਾਜਪਾ ਵੱਟੋ ਵੱਟ ਪਈ ਫਿਰਦੀ ਹੈ। ਭਾਜਪਾ ਦੇ ਕਿਸੇ ਨੇਤਾ ਨੇ ਕਸਰ ਨਹੀਂ ਛੱਡੀ ਸਫਾਈਆਂ ਦੇਣ ਲਈ ਕਿ ਸੁਨੀਲ ਜਾਖੜ ਹੀ ਪ੍ਰਧਾਨ ਹੈ, ਅਜੇ ਵੀ ਪ੍ਰਧਾਨ ਹੈ, ਪ੍ਰਧਾਨਗੀ ਕਰ ਰਹੇ ਹੈ, ਵਿਰੋਧੀ ਧਿਰਾਂ ਅਫਵਾਹਾਂ ਫੈਲਾ ਰਹੀਆਂ। ਆਪਾਂ ਵਿਰੋਧੀ ਧਿਰਾਂ ਦੀ ਗੱਲ ਛੱਡੋ, ਉਹਨਾਂ ਦਾ ਕੰਮ ਹੀ ਹੈ ਜਿੱਥੇ ਕਿਤੇ ਜ਼ੋਰ ਲੱਗਦਾ ਹੈ। ਭਾਜਪਾ ਵਾਲੇ ਕਿਹੜਾ ਨਹੀਂ ਕਰਦੇ, ਭਾਜਪਾ ਵਾਲੇ ਸਭ ਕੁਝ ਹੀ ਕਰਦੇ ਹੈ। ਕਿਤੇ ਮੁੱਖ ਮੰਤਰੀ ਨੂੰ ਹਟਾਉਣ ਦੀ ਗੱਲ ਉਹਨਾਂ ਬਾਰੇ ਆਉਂਦੀ ਹੈ, ਕਦੇ ਐਮ ਐਲ ਏ ਖਰੀਦਣ ਦੀ ਗੱਲ ਆਉਂਦੀ ਹੈ, ਕਦੇ ਸਰਕਾਰਾਂ ਦੇ ਸਥਿਰ ਕਰਨ ਦੀ ਗੱਲ ਆਉਂਦੀ ਹੈ। ਸੋ ਜਿੱਥੇ ਕਿਤੇ ਵਿਰੋਧੀ ਧਿਰ ਆ, ਵਿਰੋਧੀ ਧਿਰ ਦੀ ਆਪਣੀ ਭੂਮਿਕਾ ਉਹਨਾਂ ਨੇ ਕਰਨੀ ਕਰਨੀ ਹੈ। ਪਰ ਸਵਾਲ ਇਹ ਹੈ ਕਿ ਜੇ ਉਹ ਵਾਕਈ ਪੰਜਾਬ ਦੇ ਹੁਣ ਵੀ ਭਾਜਪਾ ਦੇ ਪ੍ਰਧਾਨ ਹੈ, ਕੀ ਸੁਨੀਲ ਜਾਖੜ ਨੂੰ ਅੱਗੇ ਆ ਕੇ ਪੰਜਾਬੀਆਂ ਨੂੰ ਗੱਲ ਸਪਸ਼ਟ ਨਹੀਂ ਕਰਨੀ ਚਾਹੀਦੀ ਕਿ ਵੀ ਮੈਂ ਪ੍ਰਧਾਨ ਹਾਂ, ਮੇਰੇ ਬਾਰੇ ਜੋ ਕੁਝ ਕਿਹਾ ਜਾ ਰਿਹਾ ਹੈ ਗੁੰਮਰਾਹ ਕੁਨ ਹੈ? ਸੋ ਇੱਕ ਵੱਡਾ ਵਿਵਾਦ ਰਫੜ ਇਸ ਮਾਮਲੇ ਨੂੰ ਲੈ ਕੇ ਛਿੜਿਆ ਹੋਇਆ, ਜਿੱਦਾਂ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ। ਇਹ ਵਿਵਾਦ ਉਸ ਵੇਲੇ ਭਾਜਪਾ ਲਈ ਹੋਰ ਵੀ ਚਿੰਤਾ ਦਾ ਕਾਰਨ ਬਣਿਆ, ਕਿਉਂਕਿ ਗੁਆਂਢ 'ਚ ਹਰਿਆਣਾ 'ਚ ਇਲੈਕਸ਼ਨ ਹੈ, ਪੰਜਾਬ 'ਚ ਪੰਚਾਇਤੀ ਇਲੈਕਸ਼ਨ ਹੈ। ਹਰਿਆਣਾ ਤੇ ਵੀ ਪੰਜਾਬ ਦਾ ਅਸਰ ਪੈਂਦਾ ਹੈ ਔਰ ਪੰਜਾਬ ਤੇ ਤਾਂ ਸੁਨੀਲ ਜਾਖੜ ਦਾ ਅਸਰ ਪੈਣਾ ਹੀ ਪੈਣਾ ਹੈ। ਕਿਸੇ ਪਾਰਟੀ ਦਾ ਪ੍ਰਧਾਨ ਹੋਵੇ, ਦੇਖੋ ਆਪਾਂ ਸਾਰੇ ਜਾਣਦੇ ਹਾਂ, ਗੱਲ ਲੰਬੀ ਹੋ ਜਾਂਦੀ ਹੈ। ਗੁਰਦਾਸਪੁਰ ਦੇ ਪਾਰਲੀਮੈਂਟ ਮੈਂਬਰ ਸੀਗੇ, ਗੁਰਦਾਸਪੁਰ ਦੇ ਪਾਰਲੀਮੈਂਟ ਮੈਂਬਰ ਜਿਹੜੇ ਰਹੇ ਹੈ, ਜਿਹੜੇ ਫਿਲਮੀ ਕਲਾਕਾਰ ਸੀ, ਉਹ ਕਾਫੀ ਸਮਾਂ ਗੁਰਦਾਸਪੁਰ 'ਚ ਨਜ਼ਰ ਨਾ ਆਏ। ਨਜ਼ਰ ਨਾ ਆਏ ਤਾਂ ਪੋਸਟਰ ਲੱਗਣੇ ਸ਼ੁਰੂ ਹੋ ਗਏ ਕਿ ਦੱਸੋ ਜੀ ਕਿੱਥੇ ਨੇ ਗੁਰਦਾਸਪੁਰ ਦੇ ਪਾਰਲੀਮੈਂਟ ਮੈਂਬਰ। ਇੱਦਾਂ ਹੀ ਇੱਕ ਵਾਰੀ ਕੈਪਟਨ ਅਮਰਿੰਦਰ ਬਾਰੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਜੀ ਮਹਿਲਾਂ 'ਚੋਂ ਬਾਹਰ ਨਹੀਂ ਆ ਰਹੇ, ਦੱਸੋ ਕੈਪਟਨ ਅਮਰਿੰਦਰ ਕਿੱਥੇ ਹੈ। ਸੋ ਵਿਰੋਧੀ ਧਿਰ 'ਚ ਆਮ ਲੋਕਾਂ ਵੱਲੋਂ ਸਵਾਲ ਉਠਾਉਣੇ ਵਾਜਬ ਹੈ।
ਜੀ
ਜਿਨ੍ਹਾਂ ਬਾਰੇ ਸਵਾਲ ਉਠਾਏ ਜਾਂਦੇ ਹੈ ਜਾਂ ਉਸ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਸਾਹਮਣੇ ਸਥਿਤੀ ਸਪਸ਼ਟ ਕੀਤੀ ਜਾਵੇ। ਇੱਕ ਸੰਖੇਪ ਜਿਹੀ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਜੇ ਵਿਰੋਧੀ ਧਿਰਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਜਿਹੜਾ ਸਿਹਤ ਨਾਲ ਸੰਬੰਧਿਤ ਬੁਲੇਟਿਨ ਹੈ ਉਹਦੇ ਬਾਰੇ ਵਿਸਥਾਰ 'ਚ ਜਾਣਕਾਰੀ ਮੰਗ ਸਕਦੇ ਹੈ, ਤਾਂ ਭਾਜਪਾ ਦੇ ਪ੍ਰਧਾਨ ਬਾਰੇ ਵਿਰੋਧੀ ਧਿਰਾਂ ਜਾਣਕਾਰੀ ਨਹੀਂ ਮੰਗ ਸਕਦੀਆਂ ਕਿ ਦੱਸੋ ਤਾਂ ਸਹੀ ਜੀ ਸਥਿਤੀ ਕੀ ਹੈ?
ਜੀ ਜੀ ਸਿੱਧੂ ਸਾਹਿਬ, ਅਗਲੇ ਮਸਲੇ ਤੇ ਗੱਲ ਕਰੀਏ, ਸਮਾਂ ਬੜਾ ਲਿਮਟਿਡ ਰਹਿ ਗਿਆ ਪਰ ਮੁੱਦਾ ਵੀ ਜ਼ਰੂਰੀ ਹੈ ਕਿ Jagtar Singh Hawara ਦੀ ਪਟੀਸ਼ਨ ਦੇ ਉੱਪਰ ਕੇਂਦਰ ਤੋਂ ਜਵਾਬ ਮੰਗਿਆ ਸੁਪਰੀਮ ਕੋਰਟ ਨੇ, ਸੋ ਇਹਦੇ ਸੰਬੰਧਿਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ?
ਜੀ ਪ੍ਰਭ। ਬਿਲਕੁਲ, ਆਪਾਂ ਸੰਖੇਪ 'ਚ ਇਹੀ ਕਹਿ ਸਕਦੇ ਹਾਂ ਪ੍ਰਭ ਕਿ ਦੇਖੋ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਉਹਦਾ ਕਤਲ ਦੇ ਨਾਲ ਜਿਹੜੇ ਸੁਰੱਖਿਆ ਕਰਮੀ ਤਕਰੀਬਨ ਸੋਲਾਂ ਕਰਮੀਆਂ ਦੀ ਮੌਤ ਹੋਈ ਸੀ, ਉਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਜਗਤਾਰ ਹਵਾਰਾ ਤਾਂ ਉਮਰ ਯਾਨੀ ਜੇਲ੍ਹ 'ਚ ਰਹਿਣ ਦੀ ਸਜ਼ਾ ਉਹਨਾਂ ਨੂੰ ਮਿਲੀ ਹੈ। ਉਮਰ ਕੈਦ ਹੈ ਇੱਕ ਲਫ਼ਜ਼ ਵਰਤਿਆ ਜਾਂਦਾ, ਪਰ ਨਾਲ ਇਹ ਕਿ ਤਾਂ ਉਮਰ ਜੇਲ੍ਹ 'ਚ ਰਹਿਣਗੇ। ਉਹ ਤਿਹਾੜ ਜੇਲ੍ਹ 'ਚ ਬੈਠੇ ਹੈ, ਕਿੰਨਾ ਸਮਾਂ ਨਿਕਲ ਗਿਆ ਉੱਥੇ, ਉੱਥੋਂ ਦੇ ਖਾਣ ਪੀਣ ਦੀ ਗੱਲ ਹੁੰਦੀ ਹੈ, ਉਹਨਾਂ ਦੇ ਮਿਲਣ ਗਿਲਣ ਵਾਲੇ ਜਿਹੜੇ ਵੀ ਨਿਯਮਾਂ ਮੁਤਾਬਕ ਉਹਨਾਂ ਦੇ ਕੋਈ ਰਿਸ਼ਤੇਦਾਰ ਹੈ, ਸ਼ੁਭਚਿੰਤਕ ਹੈ, ਮਿਲਣਾ ਚਾਹੁੰਦੇ ਆ, ਤਿਹਾੜ ਜੇਲ੍ਹ 'ਚ ਮੁਲਾਕਾਤਾਂ ਕਰਨੀਆਂ ਜਾਣਾ ਹਰ ਇੱਕ ਲਈ ਇੰਨਾ ਸੌਖਾ ਕੰਮ ਨਹੀਂ ਹੈਗਾ। ਉਹਨਾਂ ਨੇ ਰਿਕੁਐਸਟ ਪਾਈ ਹੈ ਕਿ ਮੈਨੂੰ ਜਿਹੜਾ ਹੈਗਾ ਪੰਜਾਬ ਦੀ ਕਿਸੇ ਜੇਲ੍ਹ 'ਚ ਤਬਦੀਲ ਕੀਤਾ ਜਾਵੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰੀ ਸਜ਼ਾ ਮਾਫ਼ ਕੀਤੀ ਜਾਵੇ, ਉਹਨਾਂ ਨੇ ਜੇਲ੍ਹ ਤਬਦੀਲੀ ਦੀ ਮੰਗ ਕੀਤੀ ਹੈ। ਸੁਪਰੀਮ ਕੋਰਟ ਨੇ ਇਸ ਮਾਮਲੇ 'ਚ ਵੀ ਨੋਟਿਸ ਲਿਆ। ਮਾਨਵੀ ਅਧਿਕਾਰਾਂ ਦੇ ਲਿਹਾਜ਼ ਨਾਲ ਵੀ ਦੇਖਿਆ ਜਾਵੇ ਕਿ ਜੇ ਕੋਈ ਜਿਹੜਾ ਜਿਸ ਨੂੰ ਸਜ਼ਾ ਮਿਲੀ ਹੈ ਕਿਸੇ ਸੂਬੇ ਦੀ ਜੇਲ੍ਹ 'ਚ ਜਿੱਦਾਂ ਸੰਬੰਧਿਤ ਸੂਬਾ ਜਾਣਾ ਚਾਹੁੰਦਾ ਤਾਂ ਉਸ ਨੂੰ ਥੋੜ੍ਹੀ ਰਾਹਤ ਦਿੱਤੀ ਜਾ ਸਕਦੀ ਹੈ। ਸੁਪਰੀਮ ਕੋਰਟ ਕੀ ਫੈਸਲਾ ਲਏਗਾ, ਚਾਰ ਹਫ਼ਤਿਆਂ ਬਾਅਦ ਫੇਰ ਤਰੀਕ ਹੈ, ਪਰ ਇੱਕ ਆਸ ਜ਼ਰੂਰ ਬੱਝੀ ਹੈ ਕਿ ਹੋ ਸਕਦਾ ਕਿ ਜਗਤਾਰ ਹਵਾਰਾ ਨੂੰ ਇਸ ਮਾਮਲੇ 'ਚ ਤਿਹਾੜ ਜੇਲ੍ਹ ਤੋਂ ਨਿਕਲ ਕੇ ਜੇ ਪੰਜਾਬ ਦੀ ਕਿਸੇ ਜੇਲ੍ਹ 'ਚ ਤਬਦੀਲ ਕੀਤਾ ਜਾਂਦਾ, ਘੱਟੋ ਘੱਟ ਆਪਣੇ ਸੂਬੇ 'ਚ ਆਪਣੇ ਲੋਕਾਂ ਨੂੰ ਮਿਲਣ ਦਾ ਵਧੇਰੇ ਮੌਕਾ ਉਸ ਨੂੰ ਮਿਲੇਗਾ। ਇਹ ਵੀ ਆਪਣੇ ਆਪ 'ਚ ਇੱਕ ਰਾਹਤ ਵਾਲਾ ਫੈਸਲਾ ਹੋਏਗਾ। ਜੀ ਪ੍ਰਭ,
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੇ ਵਿਚਾਰ ਚਰਚਾ ਹੈ ਉਹ ਕੀਤੀ।
ਮਿਹਰਬਾਨੀ।
ਜੀ, ਸੋ ਹਰਿਆਣਾ ਚੋਣਾਂ ਤੋਂ ਲੈ ਕੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਪਰ ਸੁਪਰੀਮ ਕੋਰਟ ਵੱਲੋਂ ਮੰਗੀਆਂ ਗਈਆਂ ਰਿਪੋਰਟਾਂ ਤੋਂ ਲੈ ਕੇ ਹਰ ਇੱਕ ਮਸਲੇ ਤੇ ਵਿਚਾਰ ਚਰਚਾ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਹੈ ਜਿਹੜਾ ਉਹ ਪਸੰਦ ਆਇਆ ਹੋਵੇਗਾ। ਕਮੈਂਟ ਸੈਕਸ਼ਨ ਦੇ ਜ਼ਰੀਏ ਤੁਸੀਂ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਡੇ ਨਾਲ ਸਾਂਝੀ ਕਰੋ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।